ਕਰਾਣਾ ਗੁਰਜੀਤ ਸਿੰਘ ਤੇ ਤੰਗ ਕਥਨਾ ਪਿਆ ਮਹੰਗਾ ਕਾਂਗਰਸੀਆਂ ਨੇ ਪ੍ਰੈਸ ਕਾਨਫਰੰਸ ਕਰਕੇ ਇੰਡੀਅਨ ਤੇ ਲਗਾਈ ਆਰੋਪਾ ਦੀ ਬਰਸਾਤ ਪੋਰਥਲਾ ਵਿਕਾਸ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਗੁਰਪਾਲ ਸਿੰਘ ਇੰਡੀਅਨ ਵੱਲੋਂ ਵਿਧਾਇਕ ਰਾਣਾ ਗੁਰਜੀਤ ਸਿੰਘ ਨੂੰ ਤੰਜ ਕੱਸਨ ਤੇ ਕਾਂਗਰਸੀ ਖੇਮਾ ਬੋਖਲਾਇਆ ਕਾਂਗਰਸ ਦੇ ਸੰਗਠ ਮੋਚਨ ਸ਼ੈਰੀ ਪ੍ਰਧਾਨ ਦੀਪਕ ਸਲਵਾਨ ਅਤੇ ਕੌਂਸਲਰਾਂ ਅਤੇ ਅਹੁਦੇਦਾਰਾਂ ਨੇ ਪ੍ਰੈਸ ਕਾਨਫਰੰਸ ਕਰਕੇ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਗੁਰਪਾਲ ਸਿੰਘ ਇੰਡੀਅਨ ਖਿਲਾਫ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਗਾ ਕੇ ਕੱਢੀ ਪੜਾਅ ਦੇਖੋ ਵੀਡੀਓ ਚ ਸਾਰਾ ਮਸਲਾ ਕੇਟੀਵੀ ਪੰਜਾਬ ਲਈ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ ਜਿੰਦਾ ਜਿੰਦਾ ਸਿਨ ਨੂੰ ਲੈ ਕੇ ਆ ਜਿਹੜੀ ਕਿ ਪਾਰਟੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਦੇਖੋ ਗੱਲ ਇਹ ਆ ਕਿ ਇਹ ਬੀਤੇ ਕਈ ਦਿਨਾਂ ਤੋਂ ਸ਼ਹਿਰ ਦੀ ਜਿਹੜੀ ਸਥਿਤੀ ਆ ਉਹ ਬੜੀ ਵਿਸਫੋਟਕ ਹੋਣ ਜਾ ਰਹੀ ਆ। ਕਿਉਂਕਿ ਕਾਰਨ ਇਹ ਆ ਕਿ ਤੁਸੀਂ ਦੇਖੋ ਕਿ ਬਾਵਿਆਂ ਗੋਡਵਾਰੇ ਦਾ ਮਸਲਾ ਔਰ ਉਹਦੇ ਵਿੱਚ ਕਿੰਨਾ ਨੁਕਸਾਨ ਹੋ ਰਿਹਾ ਨੁਕਸਾਨ ਇਹ ਹੋ ਰਿਹਾ ਕਿ ਜਨਤਾ ਦੀਆਂ ਸੰਗਤ ਦੀਆਂ ਧਾਰਮਿਕ ਭਾਵਨਾਵਾਂ ਜਿਹੜੀਆਂ ਵਾਂ ਉਸ ਗੁਰਦੁਆਰਾ ਸਾਹਿਬ ਨਾਲ ਜੁੜੀਆਂ ਹੋਈਆਂ ਪਿਛਲੇ ਦਿਨੀ ਰਾਣਾ ਜੀ ਨੇ ਵੀ ਇਹ ਗੱਲ ਕਹੀ ਸੀ ਕਿ ਗੁਰਦੁਆਰਿਆਂ ਤੇ ਕਬਜ਼ੇ ਹੋ ਰਹੇ ਆ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤੇ ਜਾਊਗੇ ਤੁਸੀਂ ਦੇਖੋ ਕਿ ਇੰਪਰੂਵਮੈਂਟਸ ਦੇ ਚੇਅਰਮੈਨ ਗੁਰਪਾਲ ਇੰਡੀਅਨ ਜੀ ਨੇ ਬੀਤੇ ਦਿਨੀ ਇੱਕ ਟਿੱਪਣੀ ਕੀਤੀ ਸੀਗੀ ਜਦੋਂ ਰਾਣਾ ਜੀ ਨੇ ਇਹ ਗੱਲ ਕਹੀ ਆ ਕਿ ਗੁਰਦੁਆਰਿਆਂ ਤੇ ਕਬਜ਼ੇ ਬਰਦਾਸ਼ਤ ਨਹੀਂ ਕੀਤੇ ਜਾਊਗੇ ਤੁਸੀਂ ਦੇਖੋ ਜਿਹੜੀ ਮੈਨੇਜਮੈਂਟ ਆ ਉਹਨਾਂ ਦੀ ਉਹ ਕਿਦਾਂ ਡਰੀ ਹੋਈ ਹੈ ਸੈਮੀ ਹੋਈ ਆ ਤੁਸੀਂ ਦੱਸੋ ਕਿ ਬਿਨਾ ਸਰਕਾਰ ਦੇ ਦਖਲ ਤੋਂ ਜਾਂ ਸਰਕਾਰੀ ਪ੍ਰਭਾਵ ਵਾਲੇ ਬੰਦੇ ਤੋਂ ਬਿਨਾ ਕੋਈ ਵੀ ਕੰਮ ਹੋ ਸਕਦਾ ਔਰ ਉਹ ਡਰੀ ਹੋਈ ਇਸਟਮ ਉਹਦੀ ਮੈਨੇਜਮੈਂਟ ਆ ਬੜੀ ਪਰੇਸ਼ਾਨ ਆ ਕਿਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ ਆ ਬੜੀ ਸ਼ਰਮ ਵਾਲੀ ਗੱਲ ਆ ਇਸ ਕਰਕੇ ਮੈਂ ਭਗਵੰਤ ਮਾਨ ਸਾਹਿਬ ਕੋਲੋਂ ਬੈਂਤੀਆਂ ਨੂੰ ਇਹੀ ਕਰਦਾ ਕਿ ਕਿਰਪਾ ਕਰਕੇ ਇੰਪੋਟੋਮਾ ਟ੍ਰਸਟ ਦੇ ਤੁਹਾਡੇ ਚੇਅਰਮੈਨ ਸਾਹਿਬ ਨੇ ਇਹਨਾਂ ਨੂੰ ਬਦਲ ਦਿੱਤਾ ਜਾਵੇ ਕਿਉਂਕਿ ਹਾਲਾਤ ਕਪੂਰਥਲੇ ਦੇ ਬਹੁਤ ਮਾੜੇ ਨੇ ਬਹੁਤ ਮਾੜੇ ਹਾਲਾਤ ਕਪੂਰਥਲੇ ਦੇ ਚੱਲਦੇ ਪਏ ਨੇ ਇਹਨਾਂ ਨੂੰ ਤੁਰੰਤ ਬਦਲ ਦਿੱਤਾ ਜਾਵੇ ਕਿਉਂਕਿ ਆਮ ਆਦਮੀ ਪਾਰਟੀ ਦੀ ਤਾਂ ਪੋਜੀਸ਼ਨ ਪੂਰੇ ਪੰਜਾਬ ਦੇ ਵਿੱਚ ਅੱਗੇ ਬਹੁਤ ਖਰਾਬ ਹੋ ਚੁੱਕੀ ਆ ਸੋ ਰਿੰਦੀ ਸੰਦੀ ਕਰਸ ਜਿਹੜੀ ਆ ਕਪੂਰਥਲੇ ਵਿੱਚ ਤੁਹਾਡੇ ਇੰਪਰੂਵਮੈਂਟ ਟ੍ਰਸਟ ਦੇ ਚੇਅਰਮੈਨ ਸਾਹਿਬ ਤੁਹਾਨੂੰ ਹੋਰ ਵੀ ਤੁਹਾਡੀ ਪਾਰਟੀ ਨੂੰ ਦੋਵਰੇ ਨੇ ਕਮ ਸੇ ਕਮ ਤੁਸੀਂ ਆਪਣੇ ਸੀਆਈਡੀ ਡਿਪਾਰਟਮੈਂਟ ਵੱਲੋਂ ਆਪਣੇ ਜਿਹੜੇ ਇੰਟੈਲੀਜੈਂਸ ਦੀ ਤੁਹਾਡੀ ਹੈਗੀ ਆ ਟੀਮ ਆ ਉਹਨਾਂ ਕੋਲੋਂ ਦਰਾਫਟ ਕਰੋ ਕਿ ਇਦਾਂ ਦਖਲ ਅੰਦਾਜ਼ੀ ਜਦੋਂ ਤੁਸੀਂ ਕਿਸੇ ਧਰਮ ਦੇ ਵਿੱਚ ਕਰੋਗੇ ਇਹ ਲੋਕ ਬਰਦਾਸ਼ਤ ਨਹੀਂ ਕਰਦੇ ਬੇਤੇ ਦਿਨ ਉਹਨਾਂ ਨੇ ਗੱਲ ਕਹੀ ਦੇਖੋ ਰਾਣਾ ਜੀ ਨੂੰ ਉਹ ਗੱਲ ਕਹਿ ਰਹੇ ਆ ਕਿ ਉਹਨਾਂ ਨੂੰ ਸੇਅਰ ਕਰਨੀ ਚਾਹੀਦੀ ਆ ਮੈਂ ਸਮਝਦਾ ਬਿਲਕੁਲ ਠੀਕ ਗੱਲ ਆ ਸੇਅਰ ਕਰਨੀ ਚਾਹੀਦੀ ਆ ਇਹ ਚ ਕੋਈ ਦੋ ਰਾਏ ਨਹੀਂ ਮਗਰ ਮੇਰੀ ਇੰਡੀਆਨ ਜੀ ਨੂੰ ਬੇਨਤੀ ਇਹ ਆ ਕਿ ਕਿਰਪਾ ਕਰਕੇ ਤੁਸੀਂ ਰਾਣਾ ਜੀ ਨੂੰ ਨਾਲ ਲੈ ਕੇ ਜਾਓ ਔਰ ਉਹਨਾਂ ਦੇ ਨਾਲ ਆਪਣੇ ਪਾਪਾ ਜੀ ਨੂੰ ਵੀ ਸਿਆਰ ਕਰਾਓ ਉਹਨਾਂ ਨੂੰ ਵੀ ਨਾਲ ਲੈ ਕੇ ਜਾਓ ਸਰਵਣ ਪੁੱਤਰ ਬਣੋ ਕਿਉਂਕਿ ਆਪਣੇ ਮਾਪੇ ਨੂੰ ਸਾਹਮਣਾ ਹਰੇਕ ਸਰਵਣ ਪੁੱਤਰ ਦੀ ਡਿਊਟੀ ਬਣਦੀ ਆ ਬਜਾਏ ਕਿ ਤੁਸੀਂ ਰਾਣਾ ਗੁਰਜੀਤ ਸਿੰਘ ਜੀ ਨੂੰ ਕਹੋ ਕਿ ਤੁਸੀਂ ਸਿਆਰ ਕਰੋ ਨਵਰ ਤੁਸੀਂ ਆਪਣੇ ਪਿਤਾ ਜੀ ਨੂੰ ਨਾਲ ਲੈ ਕੇ ਜਾਓ ਉਹਨਾਂ ਨੂੰ ਵੀ ਨਾਲ ਸਿਆਰ ਕਰਾਓ ਯਾਰ ਚੰਗੀ ਗੱਲ ਬਣਦੀ ਆ ਇਹ ਤੇ ਦਿrio ਗੱਲ ਕੀ ਰਹੀ ਕਿ ਬਲੱਡ ਦਾ ਸਰਕਲ ਸਹੀ ਚੱਲੂਗਾ ਤਾਂ ਕਿਤਨਾ ਕਿਤੇ ਇੱਕ ਗੱਲ ਦੇਖੋ ਇਹ ਦਿੱਕਤ ਤਾਂ ਦੇਖੋ ਇੰਡੀਆ ਨੂੰ ਆ ਬਲੱਡ ਸਰਕਲ ਤਾਂ ਸਰਕਾਰ ਦਾ ਡਾਊਨ ਹੋਣ ਜਾ ਰਿਹਾ ਔਰ ਡਾਊਨ ਹੋ ਚੁੱਕਾ ਇੱਥੇ ਲੱਗ ਰਿਹਾ ਟੈਸਟ ਕਰ ਰਹੇ ਇੰਪਰੂਵਮੈਂਟ ਟੈਸਡੇ ਵਿੱਚ ਜਿੰਨੀ ਭੰਦਲੇਵਾਜੀ ਆ ਇਹ ਮੈਂ ਤੁਹਾਨੂੰ ਦੱਸ ਦਵਾਂ ਤੁਸੀਂ ਪੱਤਰਕਾਰ ਹੋ ਤੁਸੀਂ ਇਸ ਚੀਜ਼ ਦੀ ਖੋਜ ਕਰ ਸਕਦੇ ਹੋ ਜੋ ਇੰਪਰੂਵਮੈਂਟ ਦੇ ਹਾਲਾਤ ਨੇ ਤੁਸੀਂ ਮੈਨੂੰ ਇਹ ਦੱਸੋ ਕਿ 5 ਵਜੇ ਤੋਂ ਬਾਅਦ ਕਿਹੜਾ ਸਰਕਾਰੀ ਦਫਰਾ ਖੁੱਲਾ ਹੁੰਦਾ ਔਰ ਤੁਸੀਂ ਹੁਣ ਜਾ ਕੇ ਚਲ ਜਓ ਸ਼ਾਮ ਨੂੰ 7 ਵਜੇ ਨੂੰ 8 ਵਜੇ ਨੂੰ 9 ਵਜੇ ਨੂੰ ਉਥੇ ਚੇਅਰਮੈਨ ਸਾਹਿਬ ਅਤੇ ਉਹਨਾਂ ਦੇ ਸਾਥੀ ਇਸ ਟਾਈਮ 5 ਵਜੇ ਤੋਂ ਬਾਅਦ ਦਫਤਰ ਕੀ ਕਰਦੇ ਨੇ ਜੀ ਕਲਾਸ 4 ਦੇ ਬੰਦੇ ਉਹ ਬੋਲਣ ਨੂੰ ਤਿਆਰ ਨਹੀਂ ਜਿਹੜਾ ਉਹਨਾਂ ਦੇ EMPLOYEES ਨੇ ਉਹਨਾਂ ਨੂੰ ਨਾਲ ਕਾਠ ਮਾਰ ਕੇ ਰੱਖਿਆ ਜਾਂਦਾ ਉਥੇ ਕਿੰਨੀ ਕੁ ਮੜੀ ਗੱਲ ਆ ਦੂਜੀ ਗੱਲ ਆ ਕਿ ਇੰਪਰੂਵਮੈਂਟ ਰਸਤੇ ਕੋਲ ਦੋ ਡਰਾਈਵਰ ਨੇ ਸਰਕਾਰੀ ਦੋ ਡਰਾਈਵਰ ਨੇ ਔਰ ਉਹਨਾਂ ਵਿੱਚੋਂ ਇੱਕ ਡਰਾਈਵਰ ਮਾਨਯੋਗ ਡੀਸੀ ਸਾਹਿਬ ਦੇ ਕੋਲ ਗਿਆ ਹੋਇਆ ਔਰ ਮੈਂ ਡੀਸੀ ਸਾਹਿਬ ਨੂੰ ਪੁੱਛਣਾ ਚਾਹਨਾ ਤੁਹਾਡੇ মিডিਆ ਦੇ ਰਾਹੀਂ ਕਿ ਉਹ ਕੇਸ ਬਿਨਾ ਤੇ ਇੰਪਰੂਵਮੈਂਟ ਟੈਸਟ ਦੇ ਚੇਅਰਮੈਨ ਸਾਹਿਬ ਨੇ ਉਹ ਡਰਾਈਵਰ ਵਾਪਸ ਬੁਲਾ ਲਿਆ ਵਾਪਸ ਬੁਲਾਇਆ ਡਰਾਈਵਰ ਦਾ ਨਾਮ ਸਰਦਾਰ ਗੁਰਦੇਵ ਸਿੰਘ ਆ ਉਹਨੂੰ ਵਾਪਸ ਬੁਲਾਇਆ ਗਿਆ ਇੰਪਰੂਵਮੈਂਟ ਟੈਸਟ ਵੇਖੋ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਡਰਾਈਵਰ ਦੀ ਲੋੜ ਆ ਉਹਨਾਂ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਗੱਡੀਆਂ 'ਚ ਜਾਣਾ ਆਣਾ ਡਰਾਈਵਰਾਂ ਨੂੰ ਚਾਹੀਦਾ ਇੰਪੁਡੋਮਨ ਡਰੈਸ ਦੇ ਵਿੱਚ ਕਿਹੜੀ ਐਡੋ ਮਾਰ ਮਾਰ ਲੱਗੀ ਆ ਔਰ ਉਹ ਡਰਾਈਵਰ ਸਾਹਿਬ ਨੇ ਉਹ ਇਹਨਾਂ ਦੇ ਚੇਅਰਮੈਨ ਸਾਹਿਬ ਦੇ ਬੱਚੇ ਲਾਲਵਨੀ ਸਕੂਲ ਤੋਂ ਲੈਣ ਜਾਂਦੇ ਨੇ ਤੁਸੀਂ ਦੁਬਾਰ ਨੂੰ ਜਦੋਂ ਮਰਜੀ ਜਦੋਂ ਸਕੂਲੇ ਛੁੱਟੀ ਹੁੰਦੀ ਆ ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਉਹ ਸਰਕਾਰੀ ਅਮਲੇ ਦੀ ਦੁਰਵਰਤੋਂ ਆ ਸਰਕਾਰੀ ਪੈਸੇ ਦੀ ਦੁਰਵਰਤੋਂ ਆ ਇਹ ਗਵਰਨਮੈਂਟ ਦਾ ਪੈਸਾ ਨਹੀਂ ਇਹ ਆਮ ਜਨਤਾ ਦਾ ਪੈਸਾ ਇੱਕ ਪਾਸੇ ਮਾਨ ਸਾਹਿਬ ਇਹ ਇਹ ਇਸ ਗੱਲ ਦੀ ਪੁਰਜੋਰ ਗੱਲਾਂ ਕਰਦੇ ਨੇ ਕਿ ਇਹ ਲੋਕਾਂ ਦੇ ਪੈਸੇ ਨੂੰ ਸੇਵ ਰੱਖਣਗੇ ਤੁਸੀਂ ਸੇਵ ਰੱਖੋਗੇ ਤੁਹਾਡਾ ਚੇਅਰਮੈਨ ਦਿਨ ਦਿਹਾੜੇ ਪਰ ਕੱਚੇ ਉਡਾਰਿਆ ਵਾ ਜਨਤਾ ਦੇ ਪੈਸੇ ਦੇ ਕਿੰਨੀ ਧੰਦਲੀ ਹੋ ਰਹੀ ਆ ਜਦੋਂ ਕੋਈ ਵੀ ਬਿਲਡਿੰਗ ਜਦੋਂ ਕੋਈ ਵੀ ਸਰਕਾਰੀ ਬਿਲਡਿੰਗ ਜਾਂ ਸਰਕਾਰੀ ਕੋਈ ਵੀ ਕਲੋਨੀ ਕੱਟੀ ਜਾਂਦੀ ਆ ਇੰਪਰੂਵਮੈਂਟ ਡੈਸਟ ਵੱਲੋਂ ਉਹ ਜਦੋਂ ਕਾਰਪੋਰੇਸ਼ਨ ਨੂੰ ਹੈਂਡਓਵਰ ਹੋ ਜਾਂਦੀ ਆ ਜਦੋਂ ਕਾਰਪੋਰੇਸ਼ਨ ਨੂੰ ਹੈਂਡਓਵਰ ਹੋ ਜਵੇ ਉਦੇ ਬਾਅਦ ਇੰਪਰੂਵਮੈਂਟ ਡਸ ਦਾ ਕੋਈ ਵੀ ਦਖਲ ਨਹੀਂ ਹੁੰਦਾ ਔਰ ਬੀਤੇ ਵੀ ਕਈ ਬੂਥ ਇੱਧਾਂ ਦੇ ਨੇ ਕਈ ਇੱਧਾਂ ਦੇ ਬੂਥ ਨੇ ਉਹਨਾਂ ਦੇ ਉੱਤੇ ਜਾ ਕੇ ਉਹਨਾਂ ਨੂੰ ਨੋਟਿਸ ਕੱਢੇ ਜਾ ਰਹੇ ਨੇ ਉਹਨਾਂ ਨੂੰ ਡਰਾਇਆ ਜਾ ਰਿਹਾ ਸ਼ਹਿਰ ਦੇ ਵਿੱਚ ਮੈਂ ਤੁਹਾਨੂੰ ਕਿੰਨੇ ਕੰਮ ਦਿਖਾ ਸਕਦਾ ਉਹ ਕੰਮ ਇਸੇ ਕਰਕੇ ਬੰਦ ਹੋ ਗਏ ਨੇ ਉਹ ਕੰਮ ਬੰਦ ਪਏ ਨੇ ਇਸੇ ਕਰਕੇ ਇੰਪਰੂਵਮੈਂਟ ਡਸ ਦੇ ਚੇਅਰਮੈਨ ਦੀ ਨਜ਼ਰ ਦਾਖਲ ਅੰਦਾਜ਼ੀ ਕਰਕੇ ਇਹਦੇ ਪਿੱਛੇ ਮਨਸ਼ਾ ਕੀ ਉਹਨੂੰ ਡਰਾਉਣਾ ਚਾਹੁੰਦੇ ਆ ਜਦਕਿ ਇਨ ਪ੍ਰੋਮੋਨ ਟੈਸਟ ਦਾ ਤਾਂ ਬਿਲਕੁਲ ਟੈਸਟ ਖਤਮ ਹੋ ਜਾਂਦਾ ਜਦੋਂ ਆਪਾਂ ਹੈਂਡਓਵਰ ਕਰ ਦਿੰਨੇ ਇਹਦਾ ਮਤਲਬ ਕੀ ਆ ਕਿ ਇਹ ਸਾਰੀ ਅਣਦੇਖੀ ਕੀਤੀ ਜਾ ਰਹੀ ਆ ਲੋਕਾਂ ਨੂੰ ਡਰਾਇਆ ਜਾ ਰਿਹਾ ਠਮਕਾਇਆ ਜਾ ਰਿਹਾ ਵਾ ਤਾਂ ਜੋ ਪੈਸੇ ਇਕੱਠੇ ਕੀਤੇ ਜਾ ਸਕਣ ਮੈਂ ਇੱਕ ਵਾਰ ਫੇਰ ਮਾਨਸਾ ਨੂੰ ਬੇਨਤੀ ਕਰਦਾ ਇਸ ਚੇਅਰਮੈਨ ਨੂੰ ਆਪ ਹੀ ਬਦਲ ਦੋ ਤੇ ਚੱਲੇ ਰਹੂਗੇ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਬਦਨਾਮੀ ਜਿਹੜੀ ਬਹੁਤ ਜ਼ਿਆਦਾ ਧਾਰਮਿਕ ਮੁੱਦਿਆਂ 'ਚ ਦਖਲਅੰਦਾਜ਼ੀ ਕਰਕੇ ਹੋ ਰਹੀ ਆ ਦੂਜੇ ਪਾਸੇ ਜਨਤਾ ਦਾ ਜਿਹੜਾ ਪੈਸਾ ਵਾ ਉਹਨੂੰ ਨਜਾਇਜ਼ ਵਰਤੋਂ ਕੀਤੀ ਜਾ ਰਹੀ ਆ ਧੱਕਾ ਕੀਤਾ ਜਾ ਰਿਹਾ ਵਾ ਸਰਕਾਰੀ ਅਮਲਾ ਤੀ ਦੇਖੋ ਤੇ ਬਿਜਲੀ ਫੁਕੀ ਜਾ ਰਹੀ ਆ ਲੋਕਾਂ ਨੂੰ ਜਿਹੜੇ ਉਹਨਾਂ ਦੇ EMPLOYEES ਨੇ ਉਹਨਾਂ ਨੂੰ ਉਹ ਨਾਲ ਰੱਖਿਆ ਜਾ ਰਿਹਾ ਘਰ ਨਹੀਂ ਜਾਣ ਦਿੱਤਾ ਜਾ ਰਿਹਾ ਇਹ ਗੱਲਾਂ ਲੋਕ ਦਬੀ ਜਵਾਨਚ ਕਰ ਰਹੇ ਨੇ ਉਹ ਬੋਲਦੇ ਨਹੀਂ ਡਰਦੇ ਨੇ ਕਿ ਕੱਲ ਨੂੰ ਸਾਡਾ ਚੇਅਰਮੈਨ ਸਾਹਿਬ ਨੁਕਸਾਨ ਨਾ ਕਰ ਦੇਣ। ਸੋ ਇਹ ਤਾਂ ਹਾਲਾਤ ਬਣੇ ਹੋਏ ਨੇ। ਐਜੀਪੀਸੀ ਮੈਂਬਰ ਨੇ ਵੀ ਕਿਹਾ ਕਿ ਜਿਹੜੇ ਚੇਅਰਮੈਨ ਨੇ ਨਜ਼ਰ ਖੁਦਾ ਟੱਪਲੇ ਉਹਨਾਂ ਨੇ ਮर्यादा ਦੀ ਉਲੰਘਣਾ ਕੀਤੀ ਹੈ ਧਾਰਮਿਕ ਮर्याਦਾ ਦੀ। ਦੇਖੋ ਇਹ ਐਜੀਪੀਸੀ ਦਾ ਨਹੀਂ ਸਾਰੇ ਲੋਕ ਕਹਿ ਰਹੇ ਨੇ ਕਿ ਦੇਖੋ ਤੁਸੀਂ ਮਨੁੱਖ ਇਹ ਦੱਸੋ ਕਿ ਜਦੋਂ ਕੋਈ ਵੀ ਮਗਰ ਸਰਕਾਰੀ ਬੰਦਾ ਸਰਕਾਰੀ ਪਾਰਟੀ ਦਾ ਗਵਰਨਮੈਂਟ ਦਾ ਨੁਮਾਇੰਦਾ ਜਦੋਂ ਦਖਲ ਅੰਦਾਜ਼ੀ ਕਰੂਗਾ ਤੇ ਪ੍ਰਸ਼ਾਸਨ ਮੂਕ ਦਰਸ਼ਕ ਬਣ ਜਾਂਦਾ ਮੈਂ ਡੀਸੀ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ 145 ਲਾ ਕੇ ਬਹੁਤ ਵੱਡਾ ਹਾਦਸਾ ਹੋਣ ਤੋਂ ਬਚਾ ਲਿਆ ਨਹੀਂ ਤਾਂ ਉੱਥੇ ਪਤਾ ਨਹੀਂ ਕੀ ਹਾਲਾਤ ਬਣੇ ਹੋਏ ਨੇ ਤੁਸੀਂ ਜਾ ਕੇ ਤਾਂ ਦੇਖੋ ਯਾਰ ਸੰਗਤ ਬੜੀ ਮਰਿਆਦਾ ਦੇ ਨਾਲ ਜੁੜੀ ਹੋਈ ਆ ਆਪਣੀਆਂ ਭਾਵਨਾਵਾਂ ਲੈ ਕੇ ਪਹਗਾਣ ਦੇ ਗੁਰੂ ਮਹਾਰਾਜ ਦੇ ਦਰਸ਼ਨ ਕਰ ਆਉਂਦੇ ਨੇ ਲੋਕ ਡਰੇ ਹੋਏ ਨੇ 50 50 ਸਾਲ ਦੇ 60 60 ਸਾਲ ਦੇ ਜਿਹੜੇ ਬਜ਼ੁਰਗ ਨੇ ਉਹ ਡਰਦੇ ਹੁੰਦੇ ਨਹੀਂ ਜਾਂਦੇ ਤੁਸੀਂ ਦੇਖੋ ਤਾਂ ਸਹੀ ਕਿ ਵੱਲ ਕੋ ਚੰਗੀ ਥੋੜਿਆ ਇਸ ਗੱਲ ਨੂੰ ਸਮਝਣ ਦੀ ਲੋੜ ਆ ਕੇਸ ਕਿਦਾਂ ਦੇ ਹਾਲਾਤ ਬਣੇ ਪਏ ਨੇ ਸਵੇ ਇਸ ਮੁੱਦੇ 'ਤੇ ਤੁਹਾਡੀ ਕਾਂਗਰਸ ਪਾਰਟੀ ਕੀ ਅਪਰਾਲਾ ਕਰੇਗੀ ਪੁੱਤ ਵਿੱਚ ਦੇਖੋ ਰਾਣਾ ਜੀ ਨੇ ਵੀ ਗੱਲ ਸਾਫ਼ ਕਹੀ ਆ ਕਿ ਗੁਰਦੁਆਰਿਆਂ ਦੇ ਵਿੱਚ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਊਗੀ ਮੈਂ ਇੰਡੀਅਨ ਸਾਹਿਬ ਨੂੰ ਬੇਨਤੀ ਕਰਦਾ ਕਿ ਆਪਣੀਆਂ ਦਖਲਅੰਦਾਜ਼ੀਆਂ ਛੱਡ ਦੇਣ ਚੰਗੇ ਰਹੋਗੇ ਬਾਕੀ ਗੱਲ ਇਹ ਕਿ ਉਹ ਉਹਨਾਂ ਨੇ ਸੁਣਨਾ ਤਾਂ ਹੈ ਨਹੀਂ ਕਿਉਂਕਿ ਉਹ ਇਸ ਟਾਈਮ ਮਾ ਸਮਾਨ ਤੇ ਦੇਖ ਰਹੇ ਨੇ ਉਹ ਇਹ ਨਹੀਂ ਸੋਚਦੇ ਕਿ ਮੈਂ ਇਸ ਕਪੂਰਥਲੇ ਨਾਲ ਜੁੜਿਆ ਹਾਂ ਵਾਂ ਕਿ ਮੈਂ ਲੋਗਾ ਨਾਲ ਜੁੜਿਆ ਹਾਂ ਜੁੜ ਕੇ ਰਵਾਂ ਮਗਰ ਉਹਨਾਂ ਨੂੰ ਸਮਝਾਉਣ ਤੋਂ ਮੈਨੂੰ ਨਹੀਂ ਸਮਝਦਾ ਮੈਂ ਨਹੀਂ ਸਮਝਦਾ ਕਿ ਉਹਨਾਂ ਨੂੰ ਇਸ ਕੱਲ ਦੀ ਸਮਝ ਹੈਗੀ ਆ ਪਰ ਸਰਕਾਰ ਚ ਪੂਰੀ ਚੱਲਦੀ ਉਹਨੇ ਧਰਮਾਂ ਵੀ ਸਮਾਪਤ ਦੇ ਦੇਖੋ ਸਰਕਾਰ ਚ ਜੇ ਪੂਰੀ ਚੱਲਦੀ ਆ ਤੇ ਤਦੇ ਕਹਿ ਰਹੇ ਆ ਕਿ ਮਾਨ ਸਾਹਿਬ ਬਚੀ ਕੁਚੀ ਵੀ ਆਪ ਖਤਮ ਹੋ ਜਾਣੀ ਆ ਚੱਲਦੀ ਦਾ ਮਤਲਬ ਇਹੀ ਆ ਨਾ ਕਿ ਨਜ਼ਾਇਜ਼ ਕੰਮਾਂ ਚ ਚੱਲਦੀ ਆ ਧੱਕੇ ਸ਼ਾਹੀ ਦੇ ਵਿੱਚ ਚੱਲਦੀ ਆ ਚੰਗੇ ਕੰਮਾਂ ਵਾਸਤੇ ਤਾਂ ਚੱਲਦੀ ਨਹੀਂ ਇਥੋਂ ਤਾਂ ਇਹੀ ਸਾਬਤ ਹੁੰਦਾ ਪਿਆ ਹਾਂਜੀ ਸਵਾਲ ਸਾਹਿਬ ਤੁਸੀਂ ਹੋਰ ਕੀ ਜਾਣਨਾ ਚਾਹੁੰਦੇ ਹੋ ਦੇਖੋ ਗੱਲਿਆ ਕਿ ਇਹਦੇ ਪਿੱਛੇ ਜਿਹੜੀ ਮਨਸ਼ਾਵਾ ਇੰਪਰੂਵਮੈਂਟ ਅਸਟ ਦੀਆਂ ਜਿੰਨੀਆਂ ਪ੍ਰਾਪਰਟੀਆਂ ਪਈਆਂ ਵਾਂ ਉਹਨਾਂ ਤੇ ਕਬਜ਼ਾ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਆਪ ਦੇਖੋਗੇ ਪਿੱਛੇ ਜੇ ਇੱਕ ਹਰਦੀਪ ਜੀ ਰਿਟਾਇਰ ਹੋਏ ਨੇ ਕਲਗੋ ਸਾਹਿਬ ਤੁਸੀਂ ਰਿਕਾਰਡ ਕੱਢ ਕੇ ਦੇਖ ਲਓ ਕਿ ਜਿੱਥੇ-ਜਿੱਥੇ ਸਰਕਾਰੀ ਜਿੱਥੇ-ਜਿੱਥੇ ਲੋਕਾਂ ਦੀਆਂ ਪ੍ਰਾਪਰਟੀਆਂ ਪਈਆਂ ਵਾਂ ਉਹਨਾਂ ਦੀਆਂ ਫਰਦਾ ਕਰਾਈਆਂ ਵੀਆਂ ਫਰਦਾ ਕਰਾ ਕੇ ਦੇਖੋ ਸਾਈਟ ਪਲਾਨ ਕੋਈ ਨਹੀਂ ਤਿਆਰ ਨਾ ਕੋਈ ਸਾਈਡ ਪਲਾਨ ਆ ਕਿ ਇੱਥੇ ਕੋਈ ਪਲਾਨ ਕਟਕਣਾ ਜਾਂ ਕੋਈ ਕਲੋਨੀ ਕਟਨੀਆ ਜਾਂ ਕੋਈ ਮਾਲ ਬਣਾਣਾ ਕੋਈ ਸਾਈਡ ਪਲਾਨ ਨਹੀਂ ਹੈਗਾ ਇੰਪਰੂਵਮੈਂਟ ਦਾ ਤੁਸੀਂ ਚੈੱਕ ਕਰ ਸਕਦੇ ਹੋ ਮਗਰ ਇਹ ਨਾ ਪ੍ਰਾਪਰਟੀਆਂ ਦੀਆਂ ਫਰਦਾ ਪਿਛਲੇ 4-5 ਮਹੀਨਿਆਂ ਤੋਂ ਕੜਾਈਆਂ ਜਾ ਰਹੀਆਂ ਉਹ ਕੇਸ ਨੀਤੀ ਨੀਤ ਕਰਕੇ ਫਰਦਾ ਕੜਾਈਆਂ ਜਾ ਰਹੀਆਂ ਇਹ ਬਿਲਕੁਲ ਇਸ ਗੱਲ ਦੀ ਕੋਖ ਕੀਤੀ ਜਾਣੀ ਚਾਹੀਦੀ ਆ ਤੇ ਇਸੇ ਪ੍ਰਾਪਲ ਨੂੰ ਤੁਸੀਂ ਕੀ ਕਰਮ ਜਾ ਰਹੇ ਹੋ ਆਲੋ ਟਾਈਮ ਦੇ ਵਿੱਚ ਬਿਲਕੁਲ ਜੀ ਅਸੀਂ ਬਿਲਕੁਲ ਪ੍ਰਵਾਹ ਨਹੀਂ ਕਰਾਂਗੇ ਅਸੀਂ ਜਨਤਾ ਦੇ ਨਾਲ ਖੜੇ ਹਾਂ ਜਿਹੜੇ ਬੰਦੇ ਸਰਕਾਰ ਦੇ ਨੁਮਾਇੰਦੇ ਹੋ ਕੇ ਧੱਕਾ ਕਰ ਰਹੇ ਨੇ ਸਰਕਾਰੀ ਪੈਸੇ ਦੀ ਦੁਰਵਰਤੋਂ ਕੀਤੀ ਜਾ ਰਹੀ ਆ ਉਹਨਾਂ ਦੇ ਬਿਲਕੁਲ ਖਿਲਾਫ ਧੰਨਾ ਲਾਵਾਂਗੇ ਔਰ ਕੁਝ ਦਿਨਾਂ ਦੇ ਵਿੱਚ ਵਿੱਚ ਮੈਂ ਤੁਹਾਨੂੰ ਇੱਕ ਵੀਡੀਓ ਕਲਿੱਪ ਵੀ ਦਵਾਂਗਾ ਇੱਕ ਬਹੁਤ ਵੱਡਾ ਜਲੰਧਰ ਨਾ ਮਾਮਲਾ ਮਾਮਲਾ ਜਲੰਧਰ ਨਾਲ ਸੰਬੰਧ ਕਰਦਾ ਜਲੰਧਰ ਦਾ ਮਾਮਲਾ ਕਿਸੇ ਅਫਸਰ ਨੂੰ ਕਿਹਾ ਗਿਆ ਔਰ ਇਹਦੇ ਵਿੱਚ ਬਹੁਤ ਵੱਡਾ ਲੈਣ ਦੇਣ ਹੋਇਆ ਗਿਆ ਔਰ ਪੈਸੇ ਵਾਪਸ ਵੀ ਕੀਤੇ ਗਏ ਆ ਸੋ ਇਸ ਗੱਲ ਦਾ ਮੈਂ ਤੁਹਾਨੂੰ ਪ੍ਰੂਫ ਦਵਾਗਾ ਮੇਰੇ ਪਹੁੰਚ ਰਹੀ ਹੈ ਮੇ ਕੋ ਮੈਂ ਸੁਣ ਚੁੱਕਾ ਲੇਕਿਨ ਮੇਰੇ ਆਥਾੜੇ ਨੂੰ ਥੋੜੇ ਦਿਨਾਂ ਜੇ ਮੈਂ ਤੁਹਾਨੂੰ ਜਗਜਹਿਰ ਕਰੂੰਗਾ ਉਹ ਰਿਕਾਰਡਿੰਗ ਤੁਹਾਨੂੰ ਦਵਾਗਾ ਔਰ ਉਹਦੇ ਵਿੱਚ ਸਾਬਿਤ ਹੋਊਗਾ ਕਿ ਮਾਨ ਸਾਹਿਬ ਨੂੰ ਆਪਣੇ ਆਪ ਡਿਸੀਜਨ ਲੈਣਾ ਪਊਗਾ ਉਤੋਂ ਪਹਿਲਾਂ ਹੀ ਮੈਂ ਬੇਨਤੀ ਕਰਦਾਂਗਾ ਕਿ ਆਪਣਾ ਡਿਸੀਜਨ ਪਹਿਲਾਂ ਹੀ ਲੈ ਲਓ ਤੇ ਬਹੁਤ ਵਧੀਆ ਰਹੋਗੇ ਚੰਗੇ ਰਹੋਗੇ ਤੁਹਾਡੀ ਪਾਰਟੀ ਨੂੰ ਇਸ ਗੱਲ ਦਾ ਫਾਇਦਾ ਰਹੂਗਾ ਸੁਲਮਾਨ ਸਾਹਿਬ ਜਿੱਦਾਂ ਤੁਸੀਂ ਕਾਂਗਰਸ ਪਾਰਟੀ ਦੇ ਸੰਕਟ ਮੋਚਕ ਹੋ ਤੇ ਸ਼ਹਿਰ ਦੇ ਵਿੱਚ ਇੰਨਾ ਸੰਕਟ ਆ ਰਿਹਾ ਕਬਜ਼ੇ ਵਗੈਰਾ ਹੋਰੇ ਕਿੱਦਾਂ ਸ਼ਹਿਰ ਨੂੰ ਤੁਸੀਂ ਬਚਾਉਂਗੇ ਕੀ ਬਚੋ ਰਹਿਣੇਤੀ ਹੋਈ ਕਾਂਗਰਸ ਦੀ ਦੇਖੋ ਲੋਕ ਇਹ ਤਾਂ ਲੋਕ ਆਪਣੇ ਆਪ ਡਿਸਾਈਡ ਕਰਨਗੇ ਲੋਕਾਂ ਨੇ ਗਲਤੀ ਕਰ ਲਈ ਹੈ ਇੱਕ ਵਾਰੀ ਸਰਕਾਰ ਲਿਆ ਕੇ ਇਹ ਲੋਕ ਇਸ ਦਾ ਜਵਾਬ ਆਪਣੀ ਵੋਟ ਦੀ ਤਾਕਤ ਨਾਲ ਦੇਣਗੇ ਸਾਇਲੈਂਟ ਨੇ ਲੋਕ ਇਸੇ ਕਰਕੇ ਕਿਉਂਕਿ ਜਿਨ੍ਹਾਂ ਆਸਾਂ ਉਮੀਦਾਂ ਦੇ ਨਾਲ ਇਹ ਸਰਕਾਰ ਆਈ ਸੀਗੀ ਉੱਤੇ ਬਿਲਕੁਲ ਬੁਰਾ ਹਾਲ ਆ ਗੈਂਗਸਟਰਾਂ ਵਾਰ ਦੇਖੋ ਕਿੰਨੀਆਂ ਹੋ ਰਹੀਆਂ ਕਿੰਨਾ ਜਿਆਦਾ ਆਮ ਲੋਗ ਆਮ ਦੁਕਾਨਦਾਰ ਕਿੰਨੇ ਦੁਖੀ ਆ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਇਸ ਕਰਕੇ ਲੋਗ ਇਸ ਗੱਲ ਦਾ ਜਵਾਬ ਦੇਣ ਤੁਸੀਂ ਕੋਈ ਇਹਦੀ ਸ਼ਿਕਾਇਤ ਕੀਤੀ ਸਰਕਾਰ ਤੱਕ ਕੀਤੀ ਤੁਹਾਡਾ ਚੇਅਰਮੈਨ ਇਦਾਂ ਖਰਾਬੀਆਂ ਕਰਿਆ ਦੇਖੋ ਜੀ ਸ਼ਿਕਾਇਤ ਤਾਂ ਇਸ ਤੇ ਸ਼ਿਕਾਇਤ ਹੀ ਆ ਜਦੋਂ মিডিਆ ਰਹੀ ਔਰ ਤੁਹਾਡੇ ਰਹੀ ਆਵਾਜ਼ ਆਪਣੀ ਪੰਜਾਬ ਸਰਕਾਰ ਤੱਕ ਪਹੁੰਚਾਉਣ ਜਾ ਰਹੇ ਆ ਬਾਕੀ ਗੱਲ ਇਹ ਆ ਕਿ ਅਸੀਂ ਲਿਖਤੀ ਰੂਪ ਦੇ ਵਿੱਚ ਵੀ ਬਹੁਤ ਜਲਦ ਭੇਜਦੇ ਆ ਇੱਕ ਦੋ ਸਾਡੇ ਕੋਲ ਪ੍ਰੂਫ ਆ ਲੈਣ ਦਿਓ ਉਹਦੇ ਬਾਅਦ ਮੈਂ ਤੁਹਾਨੂੰ ਆਪ ਦੱਸਾਂਗਾ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਅਫਸਰ ਨੇ ਉਹਨਾਂ ਨੂੰ ਫੋਨ ਤੇ ਕੰਮ ਕਿਹਾ ਜਾ ਰਿਹਾ ਔਰ ਨਜ਼ਾਇਜ਼ ਕੰਮ ਕਰਨ ਤੋਂ ਅਫਸਰ ਜਿਹੜੇ ਮਨਾ ਕਰਦੇ ਵੇ ਔਰ ਉਹਨੂੰ ਡਰਾਇਆ ਜਾ ਰਿਹਾ ਕਿ ਤੇਰੀ ਮੈਂ ਬਦਲੀ ਚੱਕ ਕੇ ਉਹ ਫਰਾਨੀ ਜਿਹਾ ਕਰ ਦੂੰ ਔਰ ਅਫਸਰ ਫੇ ਵੀ ਮੈਂ ਕਹਿੰਨਾ ਮੈਂ ਉਸ ਅਫਸਰ ਦੇ ਮੈਂ ਉਸ ਅਫਸਰ ਦੀ ਤਾਰੀਫ ਕਰਦਾ ਮੈਂ ਨਾਮ ਨਹੀਂ ਲਵਾਗਾ ਔਰ ਉਹਨਾਂ ਨੇ ਇਹ ਗੱਲ ਕਹੀ ਕਿ ਮੇਰੀ ਜਿੱਥੇ ਮਰਜ਼ੀ ਬਦਲੀ ਕਰ ਦਿਓ ਮੈਂ ਗਲਤ ਕੰਮ ਨਹੀਂ ਕਰਨਾ ਆਮ ਜਨਤਕ ਕਰ ਦੂੰਗਾ ਬਹੁਤ ਜਲਦ ਇਹ ਹਾਲਾਤ ਇਦਾਂ ਦੇ ਨੇ ਡਰਾਇਆ ਧਮਕਾਇਆ ਜਾ ਰਿਹਾ ਕੋਈ ਆਗੂ ਸਰਕਾਰ ਦਾ ਇਦਾਂ ਕਰ ਰਿਹਾ ਕਿ ਬਾਕੀ ਠੀਕ ਹੈ ਸਾਰੇ ਦੇਖੋ ਜੀ ਜਿਹੜੀ ਜੇਐਸ ਆਗੂ ਦਾ ਅਕਸ ਜੇਐਸ ਆਗੂ ਦੀ ਵਾਰਤਾ ਲਾਪ ਗੱਲਾਂ ਪਬਲੀਕਲੀ ਜਨਤਕ ਹੋ ਰਹੀਆਂ ਵਾ ਤੇ ਨੈਚੁਰਲੀ ਆ ਕੇ ਉਹਨੂੰ ਇੱਕ ਟਾਕਸ ਕਰਾਂਗੇ ਕਿਉਂਕਿ ਅਸੀਂ ਸਰਕਾਰ ਦੇ ਬਿਲਕੁਲ ਚੰਗੀਆਂ ਨੀਤੀਆਂ ਦੇ ਖਿਲਾਫ ਕੋਈ ਨਹੀਂ ਹੁੰਦਾ ਲੇਕਿਨ ਮਾੜੇ ਹਾਲਾਤ ਇਹਨਾਂ ਲੋਕਾਂ ਨੇ ਬਣਾਤੇ ਆ ਸੋ ਮਾਨ ਸਾਹਿਬ ਨੂੰ ਬੇਨਤੀ ਇਹ ਹੀ ਆ ਕਿ ਖੇਤੀ ਬਦਲੋ ਜੇ ਮਾੜੀ ਮੋਟਾ ਅਕਸ ਬਚਿਆ ਸਰਕਾਰ ਦਾ ਤੇ ਬਾਜੂ ਆ ਨਹੀਂ ਤਾਂ ਬਿਲਕੁਲ ਖਤਨਾਕ ਪਹਿਲੇ ਗੁਰਪਾਲਿੰਦਰ ਦੇ ਬਦਲਣਾ ਕੀ ਸਾਰਾ ਸਿਸਟਮ ਸਹੀ ਹੋ ਜਾਏਗਾ ਦੇਖੋ ਜਦੋਂ ਕੋਈ ਇੱਕ ਮੱਛੀ ਜਿਹੜੀ ਪੂਰੇ ਤਲਾਬ ਨੂੰ ਖਰਾਬ ਕਰਦੀ ਹੋਵੇ ਉਹਨੂੰ ਜੇ ਟੈਮ ਰੰਦੇ ਆ ਕੱਢ ਦਿੱਤਾ ਜਾਊਗਾ ਤੇ ਕੋਈ ਨਾ ਕੋਈ ਬਚਾਅ ਹੋ ਸਕਦਾ ਨਹੀਂ ਤਾਂ ਨੁਕਸਾਨ ਤਾਂ ਜਨਤਾ ਦਾ ਹੋ ਰਿਹਾ ਇਹਦੇ ਵਿੱਚ ਕੀ ਕਰ ਸਕਦੇ ਆ ਇਹਨਾਂ ਦੀ ਇੱਕ ਹੋਰ ਚੇਅਰਮੈਨ ਦੀ ਰੌਲੀ ਪਈ ਦੀ ਪਿੱਛੇ ਜੇ ਕੋਈ ਲੈਣ ਦੇਣ ਵਾਲੀ ਸੋਸ਼ਲ ਮੀਡੀਆ ਤੇ ਉਹਦੇ ਬਾਰੇ ਗਾਣਾ ਦੇਖੋ ਉਹ ਬਿਲਕੁਲ ਸਹੀ ਗੱਲ ਆ ਔਰ ਸੋਸ਼ਲ ਮੀਡੀਆ ਤੇ ਜੇ ਜਿਹੜੀ ਰੌਲੀ ਪਈ ਸੀ ਔਰ ਆਮ ਆਦਮੀ ਪਾਰਟੀ ਦੇ ਬੜੇ ਵਧੀਆ ਵਰਕਰ ਨੇ ਉਹਨਾਂ ਦੁਆਰਾ ਇਹ ਕਿਹਾ ਗਿਆ ਕਿ ਪੈਸਿਆਂ ਦਾ ਲੈਣ-ਦੇਣ ਹੋਇਆ ਔਰ ਪੈਸੇ ਬਾਅਦ ਚੋਂ ਮੋੜੀ ਵੀ ਗਏ ਆ ਔਰ ਲੋਕਾਂ ਨੂੰ ਵੀ ਪਤਾ ਹੈਗਾ ਉਹ ਮੇਰੇ ਤੋਂ ਤੁਹਾਨੂੰ ਆਪ ਮਿਹਰਿਆ ਨੂੰ ਪਤਾ ਇਸ ਗੱਲ ਦਾ ਇਹ ਜਨਤਾ ਗੱਲਾਂ ਨੇ ਨੋਜੀ ਅਹੇ ਅੰਗੇ ਜੀ ਸ਼ੁਕਲਾ ਜੀ ਆਪਾਂ ਜੇ ਗੱਲ ਕਰੀਏ ਕਿ ਜਿਹੜੀ ਆਮ ਪਾਰਟੀ ਦੇ ਚੇਅਰਮੈਨ ਵੱਲੋਂ ਰਾਣਾ ਜੀ ਨੂੰ ਜਿਹੜਾ ਕਟਾਸ ਕੀਤਾ ਗਿਆ ਉਸ ਸੰਬੰਧੀ ਤੁਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਕਿੱਦਾਂ ਦੇਖਦੇ ਜਿਹੜਾ ਕਿ ਜਿਹੜਾ ਕਟਾਸ ਕੀਤਾ ਗਿਆ ਵਾ ਦੇਖੋ ਬੜੀ ਬਚਕਾਨਾ ਹਰਕਤ ਆ ਪਹਿਲੀ ਗੱਲ ਮੈਂ ਦੱਸਦਾ ਕਿ ਜਿਹੜੇ ਗੁਰਪਾਲ ਇੰਡੀਨ ਜੀ ਨੇ ਉੱਚੇ ਤਿੰਨ ਗੱਲਾਂ ਕਹੀਆਂ ਤੁਹਾਡੇ ਇੱਕ ਹੀ ਸਵਾਲ ਦੇ ਵਿੱਚ ਮੈਂ ਤੁਹਾਨੂੰ ਸਾਰੇ ਆਨਸਰ ਦਊਗਾ ਇਹਦੇ ਗੁਰਪਾਲ ਇੰਡੀਨ ਜੀ ਚੇਅਰਮੈਨ ਤਾਂ ਬਣ ਗਏ ਲੇਕਿਨ ਮਚਿਓਰਟੀ ਲੈਵਲ ਉਹਨਾਂ ਦਾ ਜ਼ੀਰੋ ਆ ਉਹ ਅੱਜ ਵੀ ਇੱਕ ਉਹ ਗੱਲਾਂ ਕਰਦੇ ਆ ਜਿਹੜੀਆਂ ਕਰਨ ਜੀ ਹੋਣੀਆਂ ਹੈਗੀਆਂ ਮਾਣ ਜੋ ਸਾਡੇ ਐਮਐਲਏ ਸਾਹਿਬ ਰਾਣਾ ਗੁਰਜੀਤ ਸਿੰਘ ਜੀ ਉਹ ਸ਼ਕਤੀਤ ਨੇ ਕਿ ਜੇ ਅਗਰ ਉਹਨਾਂ ਬਾਰੇ ਬੋਲਾਂ ਮੈਂ ਤਾਂ ਸੂਰਜ ਨੂੰ ਦੀਵਾਨੇ ਖਣ ਆਲੀ ਗੱਲ ਆ ਕੋ ਸਭ ਤੋਂ ਵੱਡੀ ਗੱਲ ਜਿਹੜੀ ਉਹ ਕਹਿੰਦੇ ਕਿ ਉਹਦਾ ਬਲੱਡ ਸਰਕੂਲੇਸ਼ਨ ਦਿਮਾਗ ਦਾ ਨਹੀਂ ਚੱਲਦਾ ਉਹ ਸਾਇਰ ਕਰਿਆ ਕਰਨ ਮੈ ਗੁਰਪਾਲ ਸਿੰਘ ਜਿਹਨੂੰ ਇਹ ਪੁੱਛਣਾ ਚਾਹੁੰਦਾ ਕਿ ਅਗਰ ਤੁਸੀਂ ਕਹਿੰਦੇ ਕਿ ਰਾਣਾ ਜੀ 3000 ਵੋਟਾਂ ਨਾਲ ਹਾਰੇ ਸ਼ਹਿਰ ਚ ਤੇ ਤੁਹਿੰਨ ਕਦੇ ਉਹਦਾ ਬਲੱਡ ਸਰਕੂਲੇਸ਼ਨ ਨਹੀਂ ਚੱਲ ਰਿਹਾ ਉਹ ਸਾਇਰ ਕਰਨੀ ਚਾਹੀਦੀ ਤੇ ਗੁਰਪਾਲ ਸਿੰਘ ਜੀ ਉਹ ਦੇਣੀ ਯਾਦ ਕਰੋ ਜੇ ਦਿਨ ਐਮਸੀ ਦੀ ਇਲੈਕਸ਼ਨ ਤੁਹਾਡੇ ਘਰ ਤੇ ਤੁਹਾਡੀ ਮਾਂ ਨਾਲ ਲੜੀ ਸੀ ਤੇ ਤੁਹਾਡੀ ਜਮਾਨਤਾਂ ਵੀ ਜੰਪ ਹੋ ਗਈਆਂ ਸੀ ਤੁਸੀਂ ਮੈਨੂੰ ਦੱਸੋ ਕਿ ਤੁਹਾਡਾ ਬਰਕਲਸ ਉਹ ਬਲੱਡ ਸਰਕੂਲੇਸ਼ਨ ਤੇ ਨਾਲ ਵੱਡਾ ਸੀ ਕਿ ਦਿਮਾਗ ਡੈਡ ਕਰ ਗਿਆ ਸੀ ਉਹ ਕਹਿੰਦੇ ਬੱਕੜਾ ਹਟਵਾ ਹਾਰਦੀ ਰਾਣਾ ਜੀ ਨੂੰ ਜੇ ਉਹਨਾਂ ਨੂੰ ਬੱਕੜਾ ਹਟਾ ਹਾਰਦੀ ਤੇ ਇਹਨਾਂ ਨੂੰ ਕੀ ਆ ਇਹ ਤਾਂ ਸਰਕਾਰ ਦੇ ਸੱਤਾ ਦੇ ਵਿੱਚ ਅਸੀਮ ਹੋ ਬੈਠੇ ਆ ਇਹਨਾਂ ਦੀ ਚਲਦੀ ਵੀ ਇਹਦੇ ਆਪਣੀ ਸਰਕਾਰ ਚ ਇਹਨਾਂ ਦੀ ਨਹੀਂ ਚਲਦੀ ਇਹਦੇ ਕੋਈ ਪੁੱਛਦੇ ਨਹੀਂ ਹੋਗਾ ਇਹ ਸਿਰਫ ਕਪੜੇ ਸਵਾਹ ਕਪੜੇ ਦੇ ਇਲਾਵਾ ਇਹ ਕੋਈ ਹੋਰ ਕੰਮ ਨਹੀਂ ਕਰ ਰਹੇ ਜਿੱਦਾਂ ਸਾਡੇ ਬਲਾਕ ਪ੍ਰਧਾਨ ਸਲਵਾਨ ਜੀ ਨੇ ਕਿਹਾ ਬਹੁਤ ਜਲਦੀ ਇੱਕ ਵੀਡੀਓ ਇਹਦਾ ਵੀ ਆ ਰਹੀ ਆ ਕਿ ਇਹਨੇ ਸਾਰੇ ਕਾਰਨਾਮੇ ਅਸੀਂ ਤੁਹਾਡੇ ਮੀਡੀਆ ਰਾਹੀਂ ਇਹ ਜਾਗਰ ਕਰਾਂਗੇ ਤੁਹਾਨੂੰ ਪਤਾ ਲੱਗੂਗਾ ਕਿ ਕਿਹੜੀ ਬੱਕੜਾ ਹਟ ਕਿੰਨੂੰ ਕਿੱਦਾ ਪੈਂਦੀ ਆ ਤੇ ਗੁਰਦੁਆਰੇ ਕੰਮ ਜਨ ਨੂੰ ਲੈ ਕੇ ਜਿਹੜੀ ਗੱਲਬਾਤ ਚੱਲਦੀ ਹੈ ਤਾਂ ਰਾਣਾ ਜੀ ਵੱਲੋਂ ਵੀ ਉਦੋਂ ਗੱਲ ਕਹੀ ਗਈ ਹੈ ਤਾਂ ਉਹ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਜਦਕਿ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਕਿ ਮਾਮਲਾ ਨਾ ਰੋਡ ਦੇ ਵਿੱਚ ਸਾਡੇ ਹੱਕ ਦੇ ਵਿੱਚ ਆ। ਤਾਂ ਉਹ ਚੀਜ਼ ਨੂੰ ਤੁਸੀਂ ਦੇਖੋ ਮੈਂ ਕੋਸਰਾ ਜੀ ਮੈਂ ਬਹੁਤ ਹੀ ਵਧੀਆ ਢੰਗ ਨਾਲ ਚੀਜ਼ ਦੱਸੂਗਾ ਧਾਰਮਿਕ ਸਥਾਨ ਰਾਜਨੀਤੀ ਦਾ ਮੁੱਦਾ ਨਹੀਂ ਧਾਰਮਿਕ ਜਗ੍ਹਾ ਰਾਜਨੀਤੀ ਦਾ ਮੁੱਦਾ ਨਹੀਂ ਕਪੂਰਥਲਾ ਸ਼ਹਿਰ ਬਹੁਤ ਪੁਰਾਣਾ ਰਵਾਇਤੀ ਸ਼ਹਿਰ ਹੈ ਇੱਥੇ ਸ਼ੁਰੂ ਤੋਂ ਸਾਰੇ ਵੀ ਆਸਤਾ ਹਰ ਤਰੰਬੀ ਵਿੱਚ ਹੈਗੀ ਆ ਅਸੀਂ ਲੋਕ ਇੱਕ ਸਾਂਝੇ ਤਰੀਕੇ ਨਾਲ ਜੁੜੇ ਆ ਲੇਕਿਨ ਜੋ ਸਰਗਨਾ ਘਟਨਾ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਕਰਦੇ ਪਏ ਆ ਉਹ ਬਈ ਸਰਕਾਰ ਤੁਹਾਡੀ ਮੰਤਰੀ ਤੁਸੀਂ ਵਜ਼ੀਰ ਤੁਹਾਡਾ ਫੋਕਸ ਤੁਹਾਡੀ ਪ੍ਰਸ਼ਾਸਨ ਤੁਹਾਡਾ ਤੇ ਤੁਸੀਂ ਕਹਿ ਰਹੇ ਹੋ ਕਿ ਸਾਡੇ ਅੱਗੇ ਫੈਸਲਾ ਹੋ ਗਿਆ ਬੜੀ ਵਧੀਆ ਗੱਲ ਆ ਇਹ ਦੱਸੋ ਕਿਹੜੇ ਤਰੀਕੇ ਨਾਲ ਫੈਸਲਾ ਹੋਇਆ ਇਹ ਤੁਸੀਂ ਜਾਣ ਸਕਦੇ ਹੋ ਤੱਟ ਕਹਿੰਦੇ ਮਤਲਬ ਕਿ ਤਨਾ ਕਿਤੇ ਜੇ ਕਾਂਗਰਸ ਅਕਾਲੀ ਦਲ ਤਾਂ ਆਮ ਪਾਰਟੀ ਵੀ ਹੁਣ ਧਰਮ ਦੀ ਰਾਜਨੀਤੀ ਤੇ ਆ ਗਏ ਬਿਲਕੁਲ ਨਹੀਂ ਕਰਦੇ ਜੀ ਅਸੀਂ ਧਰਮ ਦੀ ਰਾਜਨੀਤੀ ਨਹੀਂ ਕਰ ਰਹੇ ਅਸੀਂ ਗੁਰੂ ਸਾਹਿਬਾਨ ਨੂੰ ਮੰਨਣ ਵਾਲੇ ਲੋਕ ਆ ਜਿਹੜੀ ਸਾਡੀ ਸੰਗਤ ਨਾਲ ਜੁੜੀ ਆ ਜਿਹੜੇ ਸਾਡੇ ਬਜ਼ੁਰਗ 100-100 ਸਾਲ ਤੋਂ ਉਸ ਗੁਰਦੁਆਰੇ ਨਾਲ ਜੁੜਿਆ ਜਿਨ੍ਹਾਂ ਦੇ ਪਰਿਵਾਰ ਜੁੜੇ ਉਸ ਗੁਰਦੁਆਰੇ ਸਾਹਿਬ ਦੇ ਨਾਲ ਉਹਦੀ ਆਸਰਾ ਹਾਂਜੀ ਕਰਨ ਜੀ ਤੁਸੀਂ ਐਜ ਇੱਕ ਕਾਉਂਸਲਰ ਵੀ ਤੇ ਜੂਤ ਨੂੰ ਵੀ ਰਿਪਰੈਜ਼ੈਂਟ ਕਰਦੇ ਹੋ ਜਿਹੜਾ ਕਿ ਚੇਅਰਮੈਨ ਵੱਲੋਂ ਰਾਣਾ ਜੀ ਨੂੰ ਜਿਹੜੇ ਕਮੈਂਟ ਕੀਤੇ ਗਏ ਆ ਉਹ ਇੱਥੇ ਚੀਜ਼ਾਂ ਨੂੰ ਇੱਦਾਂ ਦੇਖਦੇ ਜਿਹੜੇ ਤਾਂ ਪਹਿਲੀ ਗੱਲ ਜਿਹੜੇ ਚੇਅਰਮੈਨ ਸਾਹਿਬ ਨੇ ਜਿਹੜਾ ਰਾਣਾ ਨੂੰ ਕਮੈਂਟ ਕੀਤਾ ਹੈ ਕਿ ਰਾਣਾ ਜੀ ਦੀ ਬੋਖਲਾਹੜ ਨਜ਼ਰ ਆndi ਮੇਰੇ ਖਿਆਲ ਨਾਲ ਜਿਹੜਾ ਕਟਾਕ ਚੇਅਰਮੈਨ ਸਾਹਿਬ ਨੇ ਕੀਤਾ ਉਹਦੇ ਚੇਅਰਮੈਨ ਸਾਹਿਬ ਦੀ ਆਪਣੀ ਜਿਹੜੀ ਬੋਖਲਾਹੜ ਨਜ਼ਰ ਆ ਰਹੀ ਜਿਹੜੀ ਗੱਲ ਕੀਤੀ ਉਹਨਾਂ ਨੇ ਕਿ ਰਾਣਾ ਜੀ ਨੂੰ ਸਹਿਰ ਕਰਨੀ ਚਾਹੀਦੀ ਆ ਮੈਂ ਇਹਨਾਂ ਦੀ ਜਾਣਕਾਰੀ ਲਈ ਦੱਸਣਾ ਚਾਹੂੰਗਾ ਕਿ ਗੁਰਪਾਲ ਜੀ ਉਦੋਂ ਤੁਹਾਡੇ ਸੀਐਮ ਸਾਹਿਬ ਜਾਂ ਤੁਹਾਡੀ ਪੂਰੀ ਪਾਰਟੀ ਸੁੱਤੀ ਨਹੀਂ ਉੱਠਦੀ ਹੋਣੀ ਜਦੋਂ ਸਾਡੇ ਮਾਨਯੋਗ ਰਾਣਾ ਗੁਰਜੀਤ ਸਿੰਘ ਸਵੇਰੇ 5 ਵਜੇ ਸੈਰ ਕਰਕੇ ਵਾਪਸ ਵੀ ਆ ਜਾਂਦੇ ਕਿ ਕਾਰਨ ਕੀ ਮੰਨਦੇ ਕਿ ਵੋਟਾਂ ਨੂੰ ਲੈ ਕੇ ਉਹਨਾਂ ਵੱਲੋਂ ਤਾਂ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਿਹੜੀ ਪਿਛਲੇ 2022 ਦੇ ਇਲੈਕਸ਼ਨਰ ਵਿੱਚ ਜਿਹੜੀ ਸ਼ਾਇਦ ਵਿੱਚ ਜਿਸ ਤਰੀਕੇ ਨਾਲ ਬੋਟ ਬੈਂਕ ਘਟਿਆ ਵਾ ਕਾਂਗਰਸ ਦਾ ਕਿਤੇ ਨਾ ਕਿਤੇ ਉਹਨਾਂ ਚਐਸਜੀ ਨੂੰ ਵੀ ਲੈ ਕੇ ਹੈਗੀ ਹੈ ਦੇਖੋ ਜਦੋਂ 2022 ਵਿੱਚ ਦੀ ਗੱਲ ਜਿਹੜੀ ਕਰਦੇ ਉਹਦੇ ਪੂਰੇ ਪੰਜਾਬ ਦੀ ਹਵਾ ਆਮ ਆਦਮੀ ਪਾਰਟੀ ਦੇ ਹੱਕ 'ਚ ਸੀ ਕਹਿੰਦੇ ਵੱਡੇ ਵੱਡੇ ਤਰੰਦਰ ਜਿਹੜੇ ਟਹਿ ਗਏ ਪਰ ਉਹਦੇ ਬਾਵਜੂਦ ਵੀ ਸਾਡੇ ਮਾਨ ਜੋ ਗੁਰਾਣਾ ਗੁਰਜੀਤ ਸਿੰਘ ਖੁਦ ਵੀ ਜਿੱਤੇ ਉਹਨਾਂ ਦੇ ਸੁਪੁੱਤਰ ਆਜ਼ਾਦ ਵੀ ਸੁਲਤਾਨਪੁਰੋਂ ਜਿੱਤੇ ਮੇਰੇ ਖਿਆਲ ਨਾਲ ਇਸ ਗੱਲ ਦਾ ਸਾਰਿਆਂ ਨੂੰ ਪ੍ਰਾਊਡ ਆ ਪੂਰੇ ਪੰਜਾਬ 'ਚ ਕੋਈ ਬੋਕੜਾ ਹਟ ਵਾਲੀ ਗੱਲ ਇਹ ਨਹੀਂ ਹੈ ਕਿ ਤਨਾ ਕਿਤੇ ਉਹਨਾਂ ਬਾਰੇ ਇਹ ਵੀ ਗੱਲ ਕੀ ਯਾਰੀ ਕਿ ਇਹ ਸਾਰਾ ਕੁਝ ਮਤਕੀ ਸ਼ਹਿਰ ਬਾਰੇ ਨੂੰ ਬਦਲੇ ਲੈ ਲਿੱਖੇ ਜਾਂਦਾ ਵਾ ਦੇਖੋ ਸਾਰਾ ਸ਼ਹਿਰ ਜਾਣਦਾ ਕਿ ਸਰਕਾਰ ਇਹਨਾਂ ਦੀ ਆ ਔਰ ਇਹ ਧਰਮ ਦੀ ਰਾਜਨੀਤੀ ਕਰ ਰਹੇ ਨੇ ਔਰ ਜਿਹੜਾ ਸਾਡਾ ਇਤਿਹਾਸਿਕ ਗੁਰਦੁਆਰਾ ਸਾਹਿਬ ਆ ਜਿੱਥੇ ਸਾਰੇ ਸੰਗਤਾਂ ਦੀ ਬੜੇ ਸਾਲਾਂ ਤੋਂ ਪੁਰਾਣੀ ਜਿਹੜੀ ਰਾਜੇ ਮਹਾਰਾਜਾ ਦੇ ਟਾਈਮ ਤੋਂ ਆਸਥਾ ਜੁੜੀ ਆ ਉਹਦਾ ਮਾਹੌਲ ਇਹਨਾਂ ਨੇ ਖਰਾਬ ਕੀਤਾ ਔਰ ਜਿਹਦੇ ਕਰਕੇ ਆਉਣ ਵਾਲੇ ਦਿਨਾਂ ਵਿੱਚ ਵੀ ਸਾਡੇ ਸ਼ਹਿਰ ਦਾ ਮਾਹੌਲ ਖਰਾਬ ਹੋ ਸਕਦਾ ਸੋ ਮੇਰੀ ਸੀਐਮ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਆ ਕਿ ਇਸ ਮਾਮਲੇ ਵਿੱਚ ਉਹ ਖੁਦ ਦਖਲ ਦੇਣ ਔਰ ਇਹ ਜਿਹੜਾ ਸਾਡੇ ਸ਼ਹਿਰ ਦਾ ਮਾਹੌਲ ਖਰਾਬ ਹੋਣ ਵਾਲਾ ਉਹਨੂੰ ਬਚਾਇਆ ਜਾਵੇ